ਇਹ ਭੈਣ ਦੇ ਨਾਲ ਮੈਂ ਗੱਲ ਕੀਤੀ ਪਿਛਲੇ ਐਤਵਾਰ, ਮੈਂ ਦੱਸਿਆ, ਮੈਂ ਕਿ ਭੈਣ ਦੇਖੋ, ਜੇ ਤੁਸੀਂ ਬਪਤਿਸਮਾ ਲੈਂਦੇ ਹੋ ਤੇ ਫਿਰ ਤੁਹਾਨੂੰ ਜਿਹੜਾ ਵਾ ਆ ਸਿਰ ਉੱਤੇ ਡਾਈ ਲਾਉਣੀ ਜਿਹੜੀ ਆ, ਵਾਲ ਕਾਲੇ ਕਰਨੇ ਜਿਹੜੇ ਆ, ਇਹ ਛੱਡਣੇ ਪੈਣੇ। ਤੇ ਭੈਣ ਨੇ ਆਖਿਆ, ਮੈਂ ਪ੍ਰਭੂ ਲਈ ਛੱਡ ਦਾਂਗੀ। ਮਾਰੋ ਤਾੜੀਆਂ। ਆਂਦੀ, ਮੈਂ ਪ੍ਰਭੂ ਲਈ ਛੱਡ ਦਾਂਗੀ। ਆਂਦੀ, ਦੇਖੋ ਪਾਸਟਰ ਜੀ, ਮੇਰਾ ਅੱਗੇ ਵੀ ਜੀਵਨ ਜਿਹੜਾ ਸਾਦਾ ਹੀ ਆ, ਨਾ ਮੈਂ ਲਾਉਣ ਪਾਉਣ ਕਰਦੀ ਹਾਂ, ਕੁਛ ਨਹੀਂ ਇਹ ਹੈਗਾ ਆ, ਪਰ ਤੁਸੀਂ ਮੈਨੂੰ ਦੱਸਿਆ ਆ, ਪਰ ਮੈਂ ਗਾਂਹ ਤੋਂ ਇਦਾਂ ਕਰਾਂਗੀ। ਕਿੰਨੀ ਚੰਗੀ ਗੱਲ ਆ। ਹਾਲੇਲੂਇਆ। ਕਈਆਂ ਕੋਲੋਂ ਛੋਟਾ ਜਿਹਾ ਕੰਮ ਹੀ ਨਹੀਂ ਛੁੱਟਦਾ, ਵੱਡਾ ਤਾਂ ਕਿਤੇ ਰਹਿ ਗਿਆ, ਛੋਟਾ ਜਿਹਾ ਨਹੀਂ ਛੁੱਟਦਾ। ਔਰ ਛੋਟਾ ਸੁੱਟਣ ਦੀ ਬਜਾਏ ਉਹ ਤੋਬਾ ਤੱਕ, ਬਪਤਿਸਮੇ ਤੱਕ ਪਹੁੰਚ ਨਹੀਂ ਪਾਉਂਦੀਆਂ, ਇਹੀ ਕਾਰਨ। ਹਾਲੇਲੂਇਆ। ਸੋ ਮੇਰੇ ਭਾਈ, ਮੇਰੀ ਭੈਣ, ਮੈਂ ਇੱਕ ਵਚਨ ਪੜ੍ਹਦਾ, ਇਹੀ ਭੈਣ ਲਈ ਵਚਨ ਹੋਏਗਾ। ਲਿਖਿਆ, ਕਿਉਂਕਿ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ ਯਿਸੂ ਮਸੀਹ ਦਾ ਇਕਰਾਰ ਕਰੇ ਅਤੇ ਆਪਣੇ ਹਿਰਦੇ ਨਾਲ ਮੰਨ ਲਵੇਂ ਜੋ ਖੁਦਾ ਨੇ ਉਹਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਤਾਂ ਤੂੰ ਬਚਾਇਆ ਜਾਵੇਂਗਾ। ਮਤਲਬ ਇਕਰਾਰ ਕਰਨਾ ਸੀ ਕਿ ਪ੍ਰਭੂ ਯਿਸੂ ਮਸੀਹ ਮੇਰੇ ਲਈ ਆਇਆ ਹੈ। ਹਾਲੇਲੂਇਆ। ਸੋ ਅੱਗੇ ਲਿਖਿਆ, ਧਰਮ ਲਈ ਤਾਂ ਹਿਰਦੇ ਨਾਲ ਨਿਸ਼ਚਾ ਕਰੀਦੀ ਹੈ ਅਤੇ ਮੁਕਤੀ ਲਈ ਮੂੰਹ ਨਾਲ ਇਕਰਾਰ ਕਰੀਦਾ ਹੈ। ਹਾਲੇਲੂਇਆ। ਜੇ ਮੁਕਤੀ ਪਾਉਣੀ ਆ ਤੇ ਬਾਈਬਲ 'ਚ ਲਿਖਿਆ, ਮੂੰਹ ਨਾਲ ਕੀ ਕਰਨਾ ਪੈਂਦਾ? ਇਕਰਾਰ। ਆਮੀਨ। ਹੁਣ ਮੇਰੀ ਭੈਣ, ਤੂੰ ਮੇਰੇ ਪਿੱਛੇ ਬੋਲਣਾ ਆ। ਹੇ ਪ੍ਰਭੂ ਯਿਸੂ, ਆ ਮਾਈਕ ਲਾਗੇ ਕਰ ਲਓ। ਹੇ ਪ੍ਰਭੂ ਯਿਸੂ, ਮੈਂ ਆਪਣੇ ਪਾਪਾਂ ਤੋਂ, ਮਾਈਕ ਚਾਲੂ ਕਰਕੇ ਦੋ ਕੋਈ ਭਾਈ। ਹੇ ਪ੍ਰਭੂ ਯਿਸੂ, ਮੈਂ ਆਪਣੇ ਪਾਪਾਂ ਤੋਂ ਪਸ਼ਚਾਤਾਪ ਕਰਦੀ ਹਾਂ।
ਹੇ ਪ੍ਰਭੂ ਯਿਸੂ, ਮੈਂ ਆਪਣੇ ਪਾਪਾਂ ਤੋਂ ਪਸ਼ਚਾਤਾਪ ਕਰਦੀ ਹਾਂ।
ਮੈਂ ਪਾਪਾਂ ਦੀ ਮਾਫੀ ਲਈ
ਆਪਣੇ ਪਾਪਾਂ ਦੀ ਮਾਫੀ ਲਈ
ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਬਪਤਿਸਮਾ ਲੈਣਾ ਚਾਹੁੰਦੀ ਹਾਂ।
ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਬਪਤਿਸਮਾ ਲੈਣਾ ਚਾਹੁੰਦੀ ਹਾਂ।
ਪ੍ਰਭੂ, ਮੈਂ ਤੇਰੇ ਵਚਨ ਤੇ ਚੱਲਣਾ ਚਾਹੁੰਦੀ ਹਾਂ।
ਮੈਂ ਤੁਹਾਡੇ ਵਚਨ ਤੇ ਚੱਲਣਾ ਚਾਹੁੰਦੀ ਹਾਂ।
ਪ੍ਰਭੂ, ਜਿੱਦਾਂ ਤੇਰਾ ਵਚਨ ਮੈਨੂੰ ਸਿਖਾਵੇ,
ਪ੍ਰਭੂ ਜਿੱਦਾਂ ਵਚਨ ਸਿਖਾਵੇ,
ਤੇਰੇ ਦਾਸ ਦੇ ਦੁਆਰਾ, ਮੈਂ ਉਦਾਂ ਹੀ ਚੱਲਾਂ।
ਤੇਰੇ ਦਾਸ ਦੇ ਦੁਆਰਾ, ਮੈਂ ਉੱਦਾਂ ਹੀ ਕਰਾਂ।
ਤੇ ਪ੍ਰਭੂ, ਮੇਰੇ ਪਾਪ ਤੂੰ ਮਾਫ ਕੀਤੇ ਆ, ਕਿਉਂਕਿ ਪਾਪਾਂ ਦੀ ਮਾਫੀ ਦਾ
ਮੇਰੇ ਪਾਪ ਤੂੰ ਮਾਫ ਕੀਤੇ, ਪਾਪਾਂ ਦੀ ਮਾਫੀ ਦਾ ਬਪਤਿਸਮਾ
ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਆ।
ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ।
ਮੈਂ ਉਹ ਬਪਤਿਸਮਾ ਲੈਣ ਜਾ ਰਹੀ ਹਾਂ।
ਮੈਂ ਉਹ ਬਪਤਿਸਮਾ ਲੈਣ ਜਾ
ਮੈਂ ਆਪਣੇ ਪਾਪਾਂ ਨੂੰ ਮੰਨ ਲਿਆ ਆ।
ਮੈਂ ਆਪਣੇ ਪਾਪਾਂ ਨੂੰ ਮੰਨ ਲਿਆ।
ਮੈਂ ਪ੍ਰਭੂ ਇਕਰਾਰ ਕਰਦੀ ਹਾਂ।
ਮੈਂ ਪ੍ਰਭੂ ਇਕਰਾਰ ਕਰਦੀ ਹਾਂ।
ਮੈਂ ਤੇਰੇ ਨਾਲ ਵਫਾਦਾਰ ਚੱਲੂੰਗੀ।
ਮੈਂ ਤੇਰੇ ਨਾਲ ਵਫਾਦਾਰ ਚੱਲਾਂਗੀ।
ਮੈਂ ਤੇਰੇ ਨਾਲ ਵਚਨ ਦੇ ਅ, ਨਾਲ ਵਫਾਦਾਰ ਚੱਲੂੰਗੀ।
ਮੈਂ ਤੇਰੇ ਵਚਨ ਦੇ ਨਾਲ ਵਫਾਦਾਰ
ਮੈਂ ਸੇਵਕ ਦੇ ਨਾਲ ਵਫਾਦਾਰ ਚੱਲੂੰਗੀ।
ਮੈਂ ਸੇਵਕ ਦੇ ਨਾਲ ਵਫਾਦਾਰ।
ਮੈਂ ਚਰਚ ਨਾਲ ਵਫਾਦਾਰ ਚੱਲੂੰਗੀ।
ਮੈਂ ਚਰਚ ਦੇ ਨਾਲ ਵਫਾਦਾਰ।
ਮੈਂ ਚਰਚ ਸਮੇਂ ਨਾਲ ਆਵਾਂਗੀ।
ਮੈਂ ਚਰਚ ਸਮਾਂ ਨਾਲ ਆਵਾਂਗੀ।
ਮੈਂ ਪ੍ਰਭੂ ਭੋਜ ਸਮੇਂ ਨਾਲ ਆਵਾਂਗੀ।
ਪ੍ਰਭੂ ਕੋਈ ਸਮਾਂ ਨਾਲ।
ਮੈਂ ਹਰ ਮੀਟਿੰਗ ਸਮੇਂ ਨਾਲ ਵੇਖਾਂਗੀ।
ਮੈਂ ਹਰ ਮੀਟਿੰਗ ਸਮੇਂ।
ਮੈਂ ਪ੍ਰਭੂ ਆਪਣੇ ਪਾਪਾਂ ਤੋਂ ਇਕਰਾਰ ਕਰਦੀ ਹਾਂ।
ਮੈਂ ਆਪਣੇ ਪਾਪਾਂ ਦਾ ਇਕਰਾਰ।
ਮੈਂ ਪ੍ਰਭੂ ਯਿਸੂ ਮਸੀਹ ਤੇਰੇ ਨਾਮ ਯਿਸੂ ਮਸੀਹ ਚ ਅੱਗੇ ਵਧਾਂਗੀ।
ਮੈਂ ਤੁਹਾਡੇ ਨਾਮ ਅੱਗੇ ਵਧਾਂਗੀ।
ਔਰ ਪ੍ਰਭੂ ਤੂੰ ਮੈਨੂੰ ਮਾਫ ਕਰ ਦੇ।
ਮੈਨੂੰ ਮਾਫ ਕਰ।
ਮੈਨੂੰ ਆਪਣੇ ਰਾਹਾਂ ਤੇ ਚਲਾ।
ਆਪਣੇ
ਮੈਨੂੰ ਆਪਣੇ ਵਚਨ 'ਚ ਵਧਣ ਦੀ ਕਿਰਪਾ ਦੇ।
ਆਪਣੇ ਵਚਨ ਚ ਕਿਰਪਾ।
ਔਰ ਪ੍ਰਭੂ ਮੈਂ ਤੇਰੇ ਨਾਲ ਵਫਾਦਾਰ ਪਾਈ ਜਾਵਾਂ।
ਪ੍ਰਭੂ ਨਾਲ ਵਫਾਦਾਰ।
ਮਹਿਮਾ ਤੈਨੂੰ ਮਿਲੇ। ਪ੍ਰਾਰਥਨਾ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ, ਹਾਲੇਲੂਇਆ। ਸੋ ਪ੍ਰਭੂ ਬਹੁਤ।